ਯੂਨੀਅਨ ਨੇ ਬਹੁਤ ਗਲਤ ਕੀਤਾ ਆਪਣਾ ਅੱਜ ਦਾ ਪ੍ਰੋਟੈਸਟ ਰੱਦ ਕਰਕੇ। ਮੁੱਖ ਮੰਤਰੀ ਦੀ ਕੋਠੀ ਅੱਗੇ ਪ੍ਰੋਟੈਸਟ ਕਰਨਾ ਬਣਦਾ ਸੀ। ਕਾਫੀ ਸਾਥੀ ਇਸ ਗੱਲ ਤੇ ਸਵਾਲ ਕਰ ਰਹੇ ਹੈ ਕਿ ਬਹੁਤ ਗਲਤ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ। ਸਾਥੀਓ, ਹੋ ਸਕਦਾ ਹੈ ਕਿਤੇ ਨਾ ਕਿਤੇ ਤੁਹਾਡੀ ਗੱਲ ਵਿਚਾਰ ਸਹੀ ਹੋਵੇ, ਪਰ ਜਿੰਨੀ ਕੁ ਸਮਝ ਮੋਰਚੇ ਦੇ ਆਗੂਆਂ ਨੂੰ ਹੈ, ਉਹਨਾਂ ਨੇ ਸਮੇਂ ਅਨੁਸਾਰ ਇਹਨਾਂ ਦਿਨਾਂ ਦੇ ਰੁਝੇਵਿਆਂ ਦੇ ਕਾਰਨ, ਤੁਹਾਡੀ ਜਿਹੜਾ ਆਪਣੇ ਕੰਮ ਧੰਦਿਆਂ ਕਾਰਨ, ਸਰਕਾਰ ਦਾ ਰਿਸਪੌਂਸ ਵੇਖਦੇ ਹੋਏ ਆਉਂਦੇ ਦਿਨਾਂ ਦੇ ਵਿੱਚ ਆਪਣੇ ਸੰਘਰਸ਼ ਦੀ ਰੂਪਰੇਖਾ ਕਿਸ ਤਰੀਕੇ ਨਾਲ ਉਲੀਕੀ ਜਾਵੇ, ਇਸ ਨੂੰ ਵੇਖਦੇ ਹੋਏ ਅੱਜ ਦਾ ਚੌਦਾਂ ਫਰਵਰੀ ਦਾ ਮੁੱਖ ਮੰਤਰੀ ਦੀ ਕੋਠੀ ਅੱਗੇ ਪੱਕਾ ਮੋਰਚਾ ਚੁੱਕ ਕੇ ਲੈ ਕੇ ਜਾਣ ਦਾ ਫੈਸਲਾ ਇੱਕ ਵਾਰ ਵਾਪਸ ਲਿਆ। ਧਰਨਾ ਰੱਦ ਨਹੀਂ ਕੀਤਾ, ਸੰਘਰਸ਼ ਰੱਦ ਨਹੀਂ ਕੀਤਾ। ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਐਜੀਟੇਸ਼ਨ ਚੱਲ ਰਹੀ ਹੈ, ਸੰਘਰਸ਼ ਚੱਲ ਰਿਹਾ ਹੈ। ਕਦੇ ਨਾ ਕਦੇ ਸ਼ਾਇਦ ਇਹਨਾਂ ਚਾਰ ਸਾਲਾਂ ਦੇ ਵਿੱਚ ਅਜਿਹੇ ਹਾਲਾਤ ਆਏ ਹੋਣ ਕਿ ਕੋਈ ਰੱਖਿਆ ਧਰਨਾ, ਰੱਖੀ ਤਰੀਕ ਬਦਲੀ ਹੋਵੇ, ਰੱਦ ਕੀਤੀ ਹੋਵੇ, ਅੱਗੇ ਪਾਈ ਹੋਵੇ। ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜੇ ਜਿਮਨੀ ਚੋਣਾਂ ਦੇ ਵਿੱਚ ਤਰਨਤਾਰਨ ਦੋ ਵਾਰ, ਹਰੇਕ ਵਾਰ ਮੁੱਖ ਮੰਤਰੀ ਦੀ ਕੋਠੀ ਅੱਗੇ ਜਾਣ ਦਾ, ਜਿੱਥੇ ਕਿਤੇ ਕਿਸੇ ਮੰਤਰੀ ਵਿਧਾਇਕ ਨੇ, ਕੇਜਰੀਵਾਲ ਨੇ ਆਉਣਾ ਹੈ, ਕੋਈ ਇਕੱਤੀ ਜੁਲਾਈ ਹੈ, ਪੰਦਰਾਂ ਅਗਸਤ ਹੈ, ਛੱਬੀ ਜਨਵਰੀ ਹੈ, ਜੋ ਵੀ ਹੈ, ਸਾਰੇ ਥਾਵਾਂ ਤੇ ਆਪਾਂ ਆਪਣੀ ਸਮਰੱਥਾ ਅਨੁਸਾਰ ਕਰਦੇ ਰਹੇ ਹਾਂ। ਕਦੇ ਵੀ ਤੁਹਾਡਾ ਇਹ ਭਰੋਸਾ ਟੁੱਟਣ ਨਹੀਂ ਦਿੱਤਾ ਕਿ ਤੁਹਾਨੂੰ ਇਹ ਗੱਲ ਲੱਗੀ ਹੋਵੇ ਕਿ ਤੁਸੀਂ ਆਪਣਾ ਦਿਨ ਰਾਖਵਾਂ ਧਰਨੇ ਵਾਸਤੇ ਕੱਢਿਆ ਸੀ ਤੇ ਮੌਕੇ ਤੇ ਆ ਕੇ ਯੂਨੀਅਨ ਨੇ, ਮੋਰਚੇ ਨੇ ਧਰਨਾ ਰੱਦ ਕਰਤਾ। ਬਹੁਤ ਘੱਟ ਵਾਰ ਅਜਿਹਾ ਵਾਪਰਿਆ ਹੋਊਗਾ, ਸ਼ਾਇਦ ਇੱਕਾ ਦੁੱਕਾ ਵਾਰ। ਅਕਸਰ ਕਿ ਡੇਟ ਜਿਹੜੀ ਅਨਾਉਂਸ ਕਰਦੇ ਆ, ਉਸ ਡੇਟ ਤੇ ਪ੍ਰੋਟੈਸਟ ਕੀਤਾ ਜਾਂਦਾ, ਰੱਖਿਆ ਜਾਂਦਾ ਹੈ, ਉਸ ਨੂੰ ਨੇਪਰੇ ਚਾੜਿਆ ਜਾਂਦਾ ਹੈ। ਗਿਣਤੀ ਵੱਧ ਘੱਟ ਰਹੀ ਅਗਲੀ ਗੱਲ ਹੈ। ਤਾਂ ਹੁਣ ਵੀ ਇੱਕ ਵਾਰ ਜੇ ਮੋਰਚੇ ਨੂੰ ਡੀਸੀ ਦਫ਼ਤਰ ਸੰਗਰੂਰ ਤੋਂ ਚੱਕ ਕੇ ਮੁੱਖ ਮੰਤਰੀ ਦੀ ਕੋਠੀ ਅੱਗੇ ਲੈ ਕੇ ਜਾਣ ਦਾ ਫੈਸਲਾ ਵਾਪਸ ਲਿਆ, ਅਗਲੇ ਦਿਨਾਂ ਤੱਕ ਉਹਨੂੰ ਅੱਗੇ ਪਾਇਆ, ਪਰ ਧਰਨਾ ਜਾਂ ਪ੍ਰੋਟੈਸਟ ਰੱਦ ਨਹੀਂ ਹੋਇਆ। ਧਰਨਾ ਆਪਣਾ ਅੱਜ ਬਵੰਜਾ ਦਿਨ ਹੋ ਗਏ ਪੱਕਾ ਮੋਰਚਾ ਡੀਸੀ ਦਫ਼ਤਰ ਦੇ ਲੱਗਿਆ। ਕੋਈ ਮੋਰਚਾ ਘਰਾਂ 'ਚ ਨਹੀਂ ਬੈਠਾ ਹੋਇਆ, ਕੋਈ ਮੋਰਚਾ ਸੰਘਰਸ਼ ਦੇ ਮੈਦਾਨ ਦੇ ਵਿੱਚੋਂ ਬਾਹਰ ਨਹੀਂ ਹੈ, ਲਗਾਤਾਰ ਯਤਨਸ਼ੀਲ ਹੈ। ਮੀਟਿੰਗਾਂ ਹੋ ਰਹੀਆਂ ਨੇ ਵੱਖ-ਵੱਖ ਥਾਵਾਂ ਤੇ, ਜਿੱਥੇ ਕਿਤੇ ਲੱਗਦਾ ਹੈ ਮੁੱਖ ਮੰਤਰੀ ਨੇ ਆਉਣਾ। ਬੀਤੇ ਕੱਲ ਬਰਨਾਲੇ ਦੇ ਵਿੱਚ ਕਿਸੇ ਨਿੱਜੀ ਵਿਆਹ ਸਮਾਗਮ ਦੇ ਵਿੱਚ ਆਉਣਾ ਸੀ, ਉੱਥੇ ਵੀ ਕੋਸ਼ਿਸ਼ ਕੀਤੀ ਗਈ ਹੈ। ਆਉਂਦੇ ਦਿਨਾਂ ਦੇ ਵਿੱਚ ਫੇਰ ਇੱਕ ਦੋ ਥਾਵਾਂ ਤੇ ਜਾਣਕਾਰੀ ਹੈ ਕਿ ਮੁੱਖ ਮੰਤਰੀ ਨੇ ਆਉਣਾ ਹੈ, ਉੱਥੇ ਵੀ ਕੋਸ਼ਿਸ਼ ਕੀਤੀ ਜਾਣੀ ਹੈ। ਮੋਰਚਾ ਲਗਾਤਾਰ ਯਤਨਸ਼ੀਲ ਹੈ, ਸਰਗਰਮ ਹੈ। ਇਹ ਸਵਾਲ ਤੁਸੀਂ ਮੋਰਚੇ ਤੇ ਚੱਕੋ, ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਤੁਹਾਡੀ ਜਾਣਕਾਰੀ ਦੀ ਘਾਟ ਹੋ ਸਕਦੀ ਹੈ। ਸੋ ਬੇਨਤੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਆਪਾਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੀਏ।
ਆਪਾਂ ਆਪਣਾ ਸੰਘਰਸ਼ ਸਿੱਖਿਆ ਮੰਤਰੀ ਵੱਲ ਵੀ ਲੈ ਕੇ ਚੱਲਾਂਗੇ, ਚੰਡੀਗੜ੍ਹ ਨੂੰ ਵੀ ਚੰਡੀਗੜ੍ਹ ਵੱਲ ਵੀ ਲੈ ਕੇ ਚੱਲਾਂਗੇ। ਹੋਰ ਵੀ ਜਿੱਥੇ ਕਿਤੇ ਮੁੱਖ ਮੰਤਰੀ, ਸਿੱਖਿਆ ਮੰਤਰੀ, ਸਿਹਤ ਮੰਤਰੀ ਆਉਂਦਾ, ਕੇਜਰੀਵਾਲ ਆਉਂਦਾ, ਉਧਰ ਨੂੰ ਵੀ ਫੋਕਸ ਕਰਾਂਗੇ। ਲੋਕਾਂ ਦੇ ਘਰਾਂ ਤੱਕ ਵੀ ਲੈ ਕੇ ਜਾਵਾਂਗੇ, ਪਿੰਡਾਂ ਵਿੱਚ ਤੱਕ ਵੀ ਲੈ ਕੇ ਜਾਵਾਂਗੇ, ਪਰ ਤੁਹਾਡੇ ਸਹਿਯੋਗ ਦੀ ਲੋੜ ਹੈ। ਪੱਕਾ ਮੋਰਚਾ ਭਾਵੇਂ ਇੱਕ ਵਾਰ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਕਿਸਾਨ ਜਥੇਬੰਦੀ ਨੂੰ ਵੀ ਫੇਲ ਕੀਤਾ ਪੰਜਾਬ ਸਰਕਾਰ ਨੇ, ਬਠਿੰਡੇ ਦੇ ਵਿੱਚ ਲਾਉਣਾ ਸੀ, ਨਹੀਂ ਲੱਗਣ ਦਿੱਤਾ। ਹੋਰ ਵੀ ਪੰਜਾਬ ਦੇ ਵਿੱਚ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਸਰਕਾਰ ਪੂਰੀ ਤਰ੍ਹਾਂ ਜ਼ਬਰ ਕਰਕੇ ਆਵਾਜ਼ ਬੰਦ ਕਰ ਰਹੀ ਹੈ। ਤੁਹਾਡਾ ਇਸ ਗੱਲ ਤੇ ਸਿਦਕ ਦਿਲੀ ਹੈ, ਤੁਹਾਡੀ ਪ੍ਰਾਪਤੀ ਹੈ ਕਿ ਕਰੀਬ ਪੌਣੇ ਦੋ ਮਹੀਨੇ ਤੋਂ ਮੋਰਚਾ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਹੈ। ਆਉਂਦੇ ਦਿਨਾਂ ਦੇ ਵਿੱਚ ਆਪਾਂ ਇਹ ਮੋਰਚਾ ਮੁੱਖ ਮੰਤਰੀ ਦੀ ਕੋਠੀ ਅੱਗੇ ਵੀ ਲੈ ਕੇ ਜਾਵਾਂਗੇ। ਸੋ ਤੁਹਾਨੂੰ ਇਸ ਗੱਲ ਵਾਸਤੇ ਬੇਨਤੀ ਹੈ ਕਿ ਤੁਸੀਂ ਪਹਿਲਾਂ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰੋ, ਇੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਓ, ਕੋਈ ਦਿਨ ਵੇਲੇ, ਕੋਈ ਰਾਤ ਵੇਲੇ, ਹਰੇਕ ਐਤਵਾਰ ਨਿੱਕੇ ਮੋਟੇ ਐਕਸ਼ਨ ਆਪਾਂ ਕਰਦੇ ਰਹੀਏ। ਦੋ ਚਾਰ ਦਿਨਾਂ ਬਾਅਦ ਕੋਈ ਨਾ ਕੋਈ ਆਪਾਂ ਐਕਸ਼ਨ ਕਰੀਏ, ਮੋਰਚੇ ਦਾ ਸਹਿਯੋਗ ਕਰੋ। ਸਭ ਤੋਂ ਵੱਡੀ ਮੰਗ, ਅਹਿਮ ਮੰਗ ਮਾਸਟਰ ਕੇਡਰ ਤੇ ਲੈਕਚਰਰ ਦੀਆਂ ਪੋਸਟਾਂ ਨੇ। ਉਮਰ ਹੱਦ ਤੇ ਪਚਵੰਜਾ ਰੱਦ ਕਰਵਾਉਣੀ ਵੀ ਮੰਗ ਹੈ, ਆਰਟ ਐਂਡ ਕਰਾਫਟ ਤੇ ਮਲਟੀਪਰਪਜ਼ ਦੀਆਂ ਭਰਤੀਆਂ ਪੇਪਰ ਕਰਾਉਣੇ ਮੰਗ ਹੈ। ਪਰ ਇਹ ਸਾਰਾ ਕੁਝ ਤਾਂ ਸੰਭਵ ਹੈ ਜੇ ਤੁਸੀਂ ਸਹਿਯੋਗ ਕਰੋਗੇ। ਹੋ ਸਕਦਾ ਹੈ ਕਿਤੇ ਨਾ ਕਿਤੇ ਆਉਂਦੇ ਦਿਨਾਂ ਦੇ ਵਿੱਚ ਆਪਾਂ ਬਹੁਤ ਜਲਦੀ ਇਸ ਗੱਲ ਵੱਲ ਵਧੀਏ, ਕਿਉਂਕਿ ਆਪਣੇ ਕੋਲੇ ਅੰਦਰੂਨੀ ਤੌਰ ਤੇ ਸਿੱਖਿਆ ਮਹਿਕਮੇ ਦੇ ਵਿੱਚ ਜਿਹੜਾ ਕੁਝ ਚੱਲ ਰਿਹਾ, ਨਾਲੋਂ ਨਾਲ ਆਪਣੀਆਂ ਉਹ ਵੀ ਜਾਣਕਾਰੀਆਂ ਨੇ। ਤਾਂ ਕਰਕੇ ਆਪਾਂ ਇੱਕ ਵਾਰ ਇਸ ਨੂੰ ਅੱਗੇ ਪਾਇਆ ਸੀ ਕਿ ਆਪਣਾ ਕੁਝ ਨਾ ਕੁਝ ਜਲਦੀ ਭਰਤੀਆਂ ਸੰਬੰਧੀ, ਉਮਰ ਹੱਦ ਛੋਟ ਤੇ ਪਚਵੰਜਾ ਰੱਦ ਸੰਬੰਧੀ ਹੋ ਸਕਦਾ ਹੈ ਪ੍ਰੋਸੈਸ ਇੱਕ ਤਰ੍ਹਾਂ ਦੀ ਜਾਣਕਾਰੀ ਅਨੁਸਾਰ ਹੈ। ਆਉਂਦੇ ਦਿਨਾਂ ਦੇ ਵਿੱਚ ਅਠਾਰਾਂ ਤਰੀਕ ਨੂੰ ਮੀਟਿੰਗ ਹੈ। ਇਸ ਮੀਟਿੰਗ ਦੇ ਵਿੱਚ ਕੋਈ ਠੋਸ ਹੱਲ ਨਾ ਕੱਢਿਆ, ਠੋਸ ਜਾਣਕਾਰੀ ਨਾ ਦਿੱਤੀ ਆਪਾਂ ਨੂੰ ਮਹਿਕਮੇ ਨੇ, ਤਾਂ ਫਿਰ ਆਪਾਂ ਬਹੁਤ ਤਿੱਖੇ ਰੂਪ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੀ ਕੋਠੀ ਵੱਲ ਚੱਲਾਂਗੇ। ਸੋ ਤੁਸੀਂ ਬਹੁਤ ਵਧੀਆ ਸਹਿਯੋਗ ਕਰ ਰਹੇ ਹੋ, ਜਿਹੜੇ ਸਾਥੀ ਨਹੀਂ ਕਰ ਰਹੇ ਉਹ ਵੀ ਆਓ, ਫੰਡ ਰੂਪ ਦੇ ਵਿੱਚ ਸਹਾਇਤਾ ਕਰੋ। ਵੱਡੀ ਸਹਾਇਤਾ ਤੁਹਾਡੀ ਫਿਜ਼ੀਕਲ ਹਾਜ਼ਰੀ ਦੀ ਹੈ। ਸੋ ਬੇਰੁਜ਼ਗਾਰ ਸਾਂਝਾ ਮੋਰਚਾ ਤੁਹਾਡੀ ਉਡੀਕ ਦੇ ਵਿੱਚ ਹੈ। ਬਹੁਤ ਜਲਦੀ ਆਪਾਂ ਰੁਜ਼ਗਾਰ ਲੈ ਕੇ ਆਵਾਂਗੇ, ਪਚਵੰਜਾ ਰੱਦ ਕਰਵਾਵਾਂਗੇ, ਉਮਰਾਂ ਨੂੰ ਛੋਟ ਲਵਾਂਗੇ, ਤੁਹਾਡੀਆਂ ਪੋਸਟਾਂ ਮਾਸਟਰ ਕੇਡਰ, ਲੈਕਚਰਰ ਵੱਡੀ ਗਿਣਤੀ ਦੇ ਵਿੱਚ ਲਵਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।